ਇੱਧਰਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਤਿੰਨ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਕਿ ਇਹ ਵੀ ਵੀਰ ਨੇ ਕਿਤੋਂ ਵੀ ਪਸ਼ੂ ਲੈਣਾ ਵਾ, ਆਪਣਾ ਦੋ ਟਾਈਮ ਚੋ ਕੇ ਲੈਣਾ ਤੇ ਆਪਣੀ ਆਪ ਤਸੱਲੀ ਕਰਕੇ ਲੈਣਾ ਵਾ, ਨਾ ਸਾਡੇ ਤੇ ਰਹਿਣਾ ਤੇ ਨਾ ਵਪਾਰੀ ਤੇ ਲੈਣਾ ਰਹਿਣਾ ਵਾ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ, ਕਿਸੇ ਦੀ ਗਰੰਟੀ ਤੇ ਨਾ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਮਹਾਰਾਜ ਦੀ, ਠੀਕ ਹੈ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਦਰਸ਼ਨ ਇਦਾਂ ਹੈ, ਫਿਰ ਵਿੱਚੋਂ ਥੋੜਾ ਜਿਹਾ ਨੁਕਸਾਨ ਨੁਕਸਾਨ ਹੋ ਗਿਆ ਹੈ ਤੇ ਉਹਦੇ ਕਰਕੇ ਫਿਰ ਕੰਮ ਥੋੜਾ ਜਿਹਾ ਢਿੱਲਾ ਕੀਤਾ।
ਆਹ ਤੁਸੀਂ ਦੱਸਿਆ ਸੀ ਕਿ ਕਾਫੀ ਨੁਕਸਾਨ ਵਿੱਚੋਂ ਹੋ ਗਿਆ ਸੀ, ਤੇ ਚਲੋ ਇਹ ਵੀ ਵਾਧੇ ਘਾਟੇ ਨਾਲ ਹੀ ਆ ਜਿਹੜੇ, ਕਿਤੇ ਵਾਧਾ ਤੇ ਕਿਤੇ ਘਾਟਾ।
ਹਾਂਜੀ ਹਾਂਜੀ, ਨਾਲ ਹੀ ਨਾਲ ਹੀ, ਹਾਂਜੀ। ਹਾਂ, ਬਸ ਕੀ ਮਹਾਰਾਜ ਦੀ ਨਿਗਾਹ ਸਵਾਲੀ ਚਾਹੀਦੀ ਹੈ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਵਾ, ਕੋਸ਼ਿਸ਼ ਤੇ ਹੁੰਦੀ ਚੰਗੇ ਤੋਂ ਚੰਗਾ ਲਿਆਈਏ ਨਾ, ਅੱਗੋਂ ਕੋਈ ਨੁਕਸ ਪੈਣ ਲੱਗਿਆ ਇਹ ਵਾਹਿਗੁਰੂ ਦੇ ਹੱਥ ਆ।
ਹਾਂਜੀ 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 ਹਾਂਜੀ
ਬੰਦੇ ਨੂੰ ਵੀ ਪੈ ਜਾਂਦਾ ਕਿੱਡੀ ਹੈ ਸਾਹ ਵਾਲੀ ਚੀਜ਼ ਦਾ ਤਾਂ ਮਤਲਬ ਪ੍ਰਮਾਤਮਾ ਦੇ ਹੱਥ 'ਚ ਹੀ ਡੋਰਾਂ ਵਾ, ਬੰਦੇ ਦੇ ਹੱਥ ਨਹੀਂ ਹੈਗੀ ਸਾਹ ਵਾਲੀ ਚੀਜ਼ ਜਿਹੜੀ ਆ।
ਹਾਂਜੀ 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 ਇਹ ਕੋਈ ਪਤਾ ਨਹੀਂ ਕੁਦਰਤੀ ਕੀ ਹੋ ਜਾਣਾ ਵਾ ਕੀ ਨਹੀਂ।
ਹਾਂ, ਬਸ ਗੱਡੀ ਖਰੀਦ ਲੋਗੇ, ਪੈਲੀ ਖਰੀਦ ਲੋਗੇ, ਪਲਾਟ ਲੈ ਲੋਗੇ, ਉਹਨਾਂ 'ਚ ਉਹ ਚੀਜ਼ਾਂ ਬੰਦੇ ਦੇ ਹੱਥ ਆ।
ਹਾਂਜੀ
ਇਹ ਜਿਹੜੀ ਸਾਹ ਵਾਲੀ ਚੀਜ਼ ਦਾ ਜਿਹੜਾ ਵਪਾਰ ਹੈ ਕਿ ਨਹੀਂ, ਤੇ ਇਹ ਵਾਹਿਗੁਰੂ ਦੇ ਹੱਥ ਹੈ।
ਹਾਂਜੀ ਠੀਕ ਹੈ।
ਇਹ ਬੰਦੇ ਬੰਦਾ ਕੁਛ ਨਹੀਂ ਕਰ ਸਕਦਾ। ਇਹ ਆਪਾਂ ਜੱਜਮੈਂਟ ਹੀ ਲਾ ਸਕਦੇ ਹਾਂ ਵੀ ਇੰਨਾ ਕੁ ਦੁੱਧ ਦੇ ਦਊਗੀ, ਇੰਨੇ ਦੀ ਲਵਾਂਗੇ ਤੇ ਆਹ ਕੋਈ ਦੋ ਤਿੰਨ ਹਜ਼ਾਰ ਰੁਪਈਆ ਨਫਾ ਬਣ ਜੂਗਾ।
ਹਾਂਜੀ
ਇਹ ਹੋਰ ਇਹਦੇ 'ਚ ਕੁਛ ਨਹੀਂ ਜਗ੍ਹਾ ਆਖੇ ਵੀ ਇਹਦੇ ਅੰਦਰ ਤੇ ਵੜ ਨਹੀਂ ਜਾਣਾ ਕਿਸੇ ਨੇ, ਇਹ ਵਾਹਿਗੁਰੂ ਨੂੰ ਪਤਾ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਤਹਿਸੀਲ ਬਟਾਲਾ ਹੈ ਨਾ।
ਤੇ ਬਟਾਲਿਓਂ ਨਿਕਲਦੇ ਆ ਪਹਿਲਾ ਪਿੰਡ ਭਾਜੀ ਆਪਣਾ ਆਉਂਦਾ ਜੀ ਮਿਸ਼ਰਪੁਰਾ, ਤੇ ਜਲੰਧਰ ਵੱਲੋਂ ਆਉਂਦੇ ਆ ਲਾਸਟ ਪਿੰਡ ਆਪਣਾ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ।
ਹਾਂਜੀ। ਠੀਕ ਹੈ।
ਹਾਂਜੀ, ਮੇਲਾ ਵੇਖ ਲਿਆ, ਬਾਬੇ ਨਾਨਕ ਜੀ ਦੀ ਬਰਾਤ ਵੇਖੀ ਹੈ, ਬੜਾ ਵਧੀਆ ਮਜ਼ਾ ਆਇਆ, ਬੜੀ ਰੌਣਕ ਵਧੀਆ ਲੱਗਦੀ ਹੈ।
ਤੇ ਵੇਖਿਆ ਫਿਰ ਮੇਲਾ ਕੰਧ ਸਾਹਿਬ ਦਾ? ਠੀਕ ਹੈ, ਪੂਰੀ ਵਧੀਆ ਰੌਣਕ ਲੱਗਦੀ ਹੈ ਨਾ।
ਬਾਕੀ ਐਤਕਾਂ ਕੰਟਰੋਲ ਬੜਾ ਹੈ, ਨਿਹੰਗ ਸਿੰਘਾਂ ਜਥੇਬੰਦੀਆਂ ਦੇ ਵੀ ਮਤਲਬ ਬੜਾ ਕੰਟਰੋਲ ਸੀਗਾ, ਹਰ ਚੀਜ਼ ਬੜਾ ਹੁੱਲੜਬਾਜੀ ਕੋਈ ਨਹੀਂ ਹੋਈ, ਨਾ ਕੋਈ ਇਹੋ ਜਿਹਾ ਕੋਈ ਲੜਾਈ ਝਗੜਾ ਆਇਆ, ਨਾ ਕੋਈ ਚੋਰੀ ਚਪੱਕੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ, ਤੇ ਬੜੇ ਸਹਿਜ ਨਾਲ ਹਰ ਸੰਗਤ ਨੇ ਮੇਲਾ ਵੇਖਿਆ ਹੈ।
ਅੱਛਾ, ਮਤਲਬ ਐਤਕੀ ਹੁੱਲੜਬਾਜੀ ਕੋਈ ਨਹੀਂ ਹੋਈ ਕੁਛ ਵੀ। ਠੀਕ ਹੈ। ਹਾਂਜੀ। ਠੀਕ ਹੈ। ਤੇ ਬਿਲਕੁਲ ਜਿਸ ਤਰ੍ਹਾਂ ਪੁਰਾਤਨ ਰੀਤੀ ਰਿਵਾਜ ਵਾਂਗੂ ਹੀ ਸਾਰਾ ਮੇਲਾ ਮਨਾਇਆ ਜਾਂਦਾ, ਵਿਆਹ ਵਾਂਗੂ ਹਨਾ।
ਹਾਂਜੀ ਹਾਂਜੀ, ਹਾਂ, ਬਾਕੀ ਲੰਗਰ ਜਗ੍ਹਾ ਜਗ੍ਹਾ ਤੇ ਹਰ ਲੱਗੇ ਹੈ, ਬਹੁਤ ਜ਼ਿਆਦਾ ਲੱਗੇ ਲੰਗਰ, ਤੇ ਬੜਾ ਵਧੀਆ ਇੰਜੋਏ ਸੰਗਤ ਨੇ ਮਹਾਰਾਜ ਦੀ ਪਾਲਕੀ ਸਾਹਿਬ ਦੇ ਦਰਸ਼ਨ ਕੀਤੇ।
ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਠੀਕ ਜੀ, ਠੀਕ ਹੈ। ਚਲੋ ਫਿਰ ਕਰੀਏ ਸ਼ੁਰੂਆਤ ਫਿਰ।
ਹਾਂਜੀ।
ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਕਿੰਨਵਾਂ ਸੂਆ?
ਇਹ ਝੋਟੀਆਂ, ਇਹ ਸੂਆ ਭਾਜੀ ਦੂਜਾ ਜੇ ਝੋਟੀ ਦਾ, ਹੁਣ ਤਿਆਰ ਦੁੱਧ ਝੋਟੀ ਕੋ ਪੰਦਰਾਂ ਕਿਲੋ ਜੀ, ਤਿਆਰ ਮੌਕੇ ਤੇ ਜਿਹੜਾ ਦੁੱਧ ਆ।
ਅੱਛਾ, ਤਿਆਰ ਮੌਕੇ ਤੇ। ਠੀਕ ਹੈ।
ਹਾਂਜੀ, ਇਹ ਝੋਟੀ ਕੱਲ ਦਾ ਮੇਰਾ ਡੱਬੀ ਮਾਰਨ।
ਤੇ ਹੈ ਕਿਹੜੇ ਏਰੀਆ ਦੀਆਂ ਇਹ?
ਇਹ ਭਾਜੀ ਹਿਸਾਬ ਦੀਆਂ ਨੇ ਝੋਟੀਆਂ ਇਹ।
ਅੱਛਾ, ਹਿਸਾਰ ਦੀਆਂ ਤਿੰਨੇ ਹੀ।
ਹੂੰ ਹਾਂ, ਤਿੰਨੇ ਤੇ
ਠੀਕ ਹੈ ਜੀ। ਤੇ ਬਾਕੀ ਉਧਰ ਦੀਆਂ ਝੋਟੀਆਂ ਆਪ ਹੀ ਦੱਸ ਦਿੰਦੀਆਂ ਵਾ।
ਆਪ ਹੀ ਦੱਸ ਦਿੰਦੀਆਂ ਤੇ ਦੰਦਾਂ ਤੋਂ ਛਿੱਗੀਆਂ ਜੀ, ਛਿੱਗਦੀਆਂ ਕੰਨੀਆਂ ਭੰਨ ਕੇ ਫੇਰ ਉੱਗਣਗੀਆਂ ਜੀ।
ਤੇ ਅੱਛਾ, ਤਿੰਨੇ ਹੀ।
ਹਾਂਜੀ ਹਾਂ, ਤਿੰਨੇ ਤੇ ਚਵਾਈ ਚੂਈ ਪੂਰੀ ਇੱਕ ਨੰਬਰ, ਪੋਲੀਆਂ ਪੂਰੇ ਕੱਦ ਵਜਨ ਫੁੱਲ ਬੋਡੀ weight ਦੀਆਂ ਝੋਟੀ।
ਠੀਕ ਹੈ। ਠੀਕ। ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਕੱਲ ਦੀ ਮਤਲਬ ਵਾਲੇ ਤੇ ਆਈ, ਇਹਨੂੰ ਤੇਰਾਂ ਕੁ ਦਿਨ ਸੂਈ ਨੂੰ ਹੋ ਗਏ ਆ।
ਤੇਰਾਂ ਦਿਨ ਹੋ ਗਏ ਆ। ਤੇ ਬੱਚਾ ਕੀ ਮਗਰ?
ਬੱਚਾ ਕੱਟਾ ਜੇ ਭਾਜੀ ਮਗਰ, ਮਗਰ ਕੱਟਾ ਜੇ।
ਮਗਰ ਇਹਦੇ ਕੱਟਾ ਆ। ਕਿਹੜਾ ਕੱਟਾ ਜੀ?
ਹਾਂਜੀ,
ਆਹ ਕੱਟਾ ਜੀ ਜਿਹੜਾ। ਕੱਟਾ ਵੀ ਚੰਗਾ ਸਾਂਭਿਆ ਪਲਿਆ ਕੱਟਾ ਪੂਰਾ।
ਸਾਂਭਿਆ ਭਾਜੀ, ਇਹ ਤੁਹਾਨੂੰ ਪਤਾ ਹਰਿਆਣੇ ਵਾਲੀਆਂ, ਇਹ ਜਿਹੜੇ ਇੱਧਰ ਦੇ ਇਲਾਕੇ ਦੀਆਂ ਮਈਆਂ, ਮਈਆਂ ਵੱਡੀਆਂ, ਬੱਚੇ ਵੀ ਵੱਡੇ ਹੈ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਦੁੱਧ ਬੜਾ ਦੁੱਧ ਬੜਾ ਛੱਡਦੇ, ਦੋ ਦੋ ਤਿੰਨ ਤਿੰਨ ਥਣ।
ਤੇ ਇੱਕ ਜਦੋਂ ਦੁੱਧ ਵੀ ਦੇਣਾ ਤੇ ਫਿਰ ਕੋਈ ਬੱਚੇ ਨੂੰ ਵੀ ਛੱਡਣਾ।
ਤੁਹਾਨੂੰ ਪਤਾ ਸਾਡੇ ਇੱਧਰ ਥੋੜਾ ਲਾਲਚ ਕਰ ਲੈਂਦੇ ਦੁੱਧ ਦਾ ਪਹੂ ਦਾ, ਤਾਂ ਹੀ ਇਹ ਬਰੀਡਾਂ ਬਣਦੀਆਂ ਆ।
ਹਾਂਜੀ ਹਾਂਜੀ।
ਮਤਲਬ ਜੇ ਹੁਣ ਐਡੀ ਮੈਂ ਲੈ ਕੇ ਵੀਰ ਭਰਾ ਨੇ ਕਿਸੇ ਨੇ ਦਾ ਕੱਟਾ ਵੀ ਪਾਲ ਲਓ ਤਾਂ ਵੀ ਲੱਖ ਦਾ ਹੀ ਹੈ, ਹੈ ਕਿ ਨਹੀਂ?
ਹਾਂਜੀ ਹਾਂਜੀ। ਠੀਕ ਆ।
ਤੇ ਬਾਕੀ ਕੰਮ ਨਸਲ ਤੇ ਕਰਨਾ ਚਾਹੀਦਾ, ਚੰਗੀ ਨਸਲ ਦਾ ਜਿਹੜਾ ਪਹੂ ਉਹ ਮਤਲਬ ਘਾਟੇ 'ਚ ਨਹੀਂ ਜਾਂਦਾ ਕਿ।
ਹਾਂ, ਉਹ ਇੱਕ ਵਾਰੀ ਤੇ ਪੈਸੇ ਖਰਚਣੇ ਪੈਂਦੇ ਆ।
ਹਾਂਜੀ ਹਾਂਜੀ, ਇਹ ਆ ਵੀ ਦੁੱਧ ਵੀ ਦੇ ਦੇਣਾ ਗਾਂ ਮਹੀਂ ਨੇ ਚੰਗਾ, ਗਾਂ ਬੱਚਾ ਵੀ ਚੰਗਾ ਹੈ।
ਤੇ ਬ- ਹਾਂਜੀ, ਤੇ ਬੱਚਾ ਵੀ ਚੰਗਾ, ਕਿਤੇ ਗਾਂ ਵੀ ਜਦੋਂ ਵੇਚਣੀ ਪਈ ਫੇਰ ਚੰਗੀ ਰਕਮ ਦੀ ਵਿਕ ਜਾਣੀ।
ਵੇਚਣੀ ਮੈਂ ਨਾ ਵੀ ਕਿਸੇ ਵੇਲੇ ਆਪਣੇ ਸੱਜਣ ਬੇਲੀ ਜਿਹੜੇ ਆਪਣੇ ਕੋਲ ਪਹੂ ਲੈ ਕੇ, ਤੁਹਾਨੂੰ ਪਤਾ ਗਾਂ ਦਾ ਥੋੜਾ ਜਿਹਾ ਆਪਦਾ ਵੱਧ ਰੁਝੇਵਾਂ ਹੁੰਦਾ ਵਾ, ਆਪਣੀਆਂ ਦਿੱਤੀਆਂ ਗਾਵਾਂ ਕਿਸੇ ਵੇਲੇ ਵੀ।
ਹਾਂਜੀ ਹਾਂਜੀ।
ਪਿਛਲੇ ਸਾਲ ਮੈਂ ਵੱਛੀ ਦਿੱਤੀ ਇੱਕ ਵੀਹ ਦੀ, ਐਤਕਾਂ ਇੱਕ ਪੈਂਤੀ ਦੀ ਲਈ ਇਹਨਾਂ, ਉਹੀ ਵੈੜ ਤੇ ਦੁੱਧ ਪੈਂਤੀ ਛੱਤੀ ਕਿਲੋ ਗਾਂ ਥੱਲੇ, ਬਹੁਤ ਟੌਪ ਦੀ ਵੈੜ ਸੀ ਉਹ ਵੀ, ਡੈਨਮਾਰਕ ਦੀ ਵੱਛੀ।
ਹਾਂਜੀ। ਅੱਛਾ। ਠੀਕ ਆ। ਠੀਕ ਆ।
ਤੇ ਚਵਾਈ ਵੇਖਿਓ ਝੋਟੀਆਂ ਦੀ।
ਠੀਕ, ਚਲੋ ਬੰਨੋ ਫਿਰ ਇਹਨੂੰ।
ਲਿਆ ਬੰਨ ਗਈ।
ਦੂਸਰਾ ਦੂਸਰਾ ਸੂਆ ਝੋਟੀਆਂ ਵਾ ਤੇ ਆਹ ਦੇਖ ਸਕਦੇ ਜੀ,
ਉਹ ਬਾਲਟੀ ਫੜੀ ਮੰਨੀ
ਦਿਖਾ ਦੇ ਚਵਾ।
ਚਵਾ ਤੇ ਲੱਗਾ ਜਿਹਦਾ ਇੱਕ ਦੀ ਮੋਟਰ ਹੈਗੇ ਵੀਰ ਜੀ ਸਾਹਿਬ।
ਠੀਕ ਹੈ ਜੀ।
ਤੇ ਝੋਟੀਆਂ ਦੀ ਗਾੜ ਵੀ ਭਾਜੀ ਢਾਈ ਤੋਂ ਤਿੰਨ ਤਿੰਨ ਲੀਟਰ ਦੀ ਆ, ਇਹ ਨਹੀਂ ਵੀ ਉਦਾਂ ਹੀ ਆ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ, ਬਿਲਕੁਲ ਸਾਫ਼ ਚਵਾਈ ਹੈਗੇ ਜਿਹੜੀ।
ਆਵੇ ਆਵੇ
ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਚਲੋ ਖੋਲੋ ਫਿਰ ਤੋਰੀਏ।
ਹਾਂ ਹਾਂ,
ਲੈ ਆਓ ਲੈ ਆਓ ਜੀ। ਬਾਕੀ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ, ਸੋਹਣੀ ਸ਼ੌਕੀਨ ਝੋਟੀ ਆ ਜਿਹੜੀ ਪੂਰੀ।
ਬਹੁਤ ਜੀ ਠੰਡੀ ਬਰਫ ਵਰਗੀ।
ਦੁੱਧ ਇਹਦੇ ਕੋਲ ਪੰਦਰਾਂ ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਜਿਹੜਾ ਤੁਸੀਂ ਆਪ ਚਵਾਈ ਕਰਕੇ ਖੜਨਾ। ਹਾਂ ਦੇਖ ਸਕਦੇ। ਬਾਕੀ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ ਪਸ਼ੂ ਜਿਹੜੇ ਚੰਗੇ ਹੀ ਹੁੰਦੇ ਆ, ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਆਉਂਦੇ ਆ। ਲੈ ਜਾਓ ਜੀ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਪੈਣਾ ਵਾ, ਪਿੱਛੋਂ ਵੀ ਚੰਗੇ ਮੁੱਲ ਲੱਗ ਕੇ ਹੀ ਹੁੰਦੀਆਂ ਵਾ, ਕਿਉਂਕਿ ਇਹੋ ਜਿਹੀਆਂ ਝੋਟੀਆਂ ਜਿਹੜੇ ਵੀਰ ਤਿਆਰ ਕਰਦੇ ਆ ਉਹਨਾਂ ਨੂੰ ਵੀ ਪਤਾ ਵੀ ਕਿੱਥੇ ਕਿੱਥੇ ਖਰਚਾ ਪਹੁੰਚ ਜਾਂਦਾ ਜਦੋਂ ਇਹੋ ਜਿਹੀਆਂ ਝੋਟੀਆਂ ਤਿਆਰ ਹੁੰਦੀਆਂ ਵਾ।
ਕੋਈ ਗੱਲ ਹੀ ਨਹੀਂ ਭਾਜੀ, ਇਹੋ ਜਿਹੀ ਝੋਟੀ ਤੇ ਤੋਕੜ ਗੱਭਣ ਵੀ ਜੇ ਵੇਚਣੀ ਹੋਵੇ ਕਿਸੇ ਵੀਰ ਭਰਾ ਨੇ, ਤਾਂ ਉਹਦਾ ਲੱਖ ਤੋਂ ਬਾਹਰ ਝੋਟੀ ਵਿਕ ਜਾਂਦੀ ਹੈ।
ਹਾਂਜੀ ਹਾਂਜੀ।
ਅਸੀਂ ਵੇਚੀ ਝੋਟੀ ਘਰ ਰੱਖੀ ਜਿਹੜੀ ਭਾਜੀ ਤੁਸੀਂ ਵੇਖੀ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ ਝੋਟੀ ਨੇ, ਉਹ ਤੋਕੜ ਗੱਭਣ ਵੇਖ ਲਓ ਲੱਖ ਦੀ ਲੈ ਗਏ ਬੰਦੇ ਫੜ ਗਿਆ।
ਹਾਂਜੀ। ਅੱਛਾ, ਤੋਕੜ ਗੱਭਣੀ ਲੱਖ ਦੀ ਵਿਕ ਗਈ ਆ।
ਹਾਂ, ਹੈ ਹੀ ਝੋਟੀ ਚੰਗੀ, ਦੁੱਧ ਸਤਾਰਾਂ ਅਠਾਰਾਂ ਕਿਲੋ ਦਿੰਦੀ।
ਠੀਕ ਆ।
ਹਾਂ,
ਤੇ ਹੁਣ ਇਹਦਾ ਵੀ ਬੱਚਾ ਉਤਰਾ ਛੱਡਤਾ ਵਾ, ਇਹਦਾ ਵੀ ਤੁਹਾਨੂੰ ਚਵਾ ਹੁਣੇ ਦਿਖਾ ਦੇਣਾ ਵਾ।
ਇਹਦਾ ਵੀ ਪਸਮਾ ਲਾ ਦਿੰਦੇ ਝੋਟੀ ਦਾ।
ਤੇ ਉਹ ਤੋਂ ਪਹਿਲਾਂ ਇਹਦਾ ਮੁੱਲ ਆਪਾਂ ਦੱਸ ਦਈਏ।
ਭਾਜੀ ਮੁੱਲ ਝੋਟੀ ਦਾ ਤੁਹਾਨੂੰ ਪਤਾ ਇਦਾਂ ਦੀਆਂ ਦੋ ਦੋ ਲੱਖ ਵੀ ਕਰੀ ਜਾਂਦੇ, ਮੰਡੀ ਚੱਲ ਜਾਓ ਤੇ ਮੰਡੀ ਚੱਲ ਜਾਓ, ਕਿਤੇ ਵੀ ਚੱਲ ਜਾਓ, ਲੋਕ ਦੋ ਲੱਖ ਇੱਕ ਅੱਸੀ ਇਦਾਂ ਮੰਗੀ ਜਾਂਦੇ ਆਪਾਂ, ਪਰ ਇਹ ਨਹੀਂ ਕਰਨਾ, ਆਪਾਂ ਦੇਣ ਲੈਣ ਹੀ ਕਰਨਾ ਝੋਟੀਆਂ ਦੇ।
ਹਾਂਜੀ ਹਾਂਜੀ। ਕਿੰਨਾ?
ਭਾਜੀ ਝੋਟੀ ਮੁੱਲ ਭਾਵੇਂ ਡੇਢ ਲੱਖ ਕਰਾ ਲਓ, ਇੱਕ ਸੱਠ ਕਰਾ ਲਓ, ਇੱਕ ਪੰਤਾਲੀ ਦੀ ਕੱਟੀ ਦੇ ਦਾਂਗੇ।
ਹਾਂਜੀ। ਇੱਕ ਪੰਤਾਲੀ ਦੀ।
ਪੰਜ ਹਜ਼ਾਰ ਹੀ ਭਰਾਵਾਂ ਨੂੰ ਛੋੜ ਕਰਾਂਗੇ ਇੱਕ ਚਾਲੀ ਦੀ।
ਅੱਛਾ, ਇੱਕ ਚਾਲੀ ਦੀ। ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ, ਮੌਕੇ ਤੇ ਹੋਰ ਕਰ ਦੋਗੇ ਮੰਨ।
ਹਾਂਜੀ, ਫੋਨ ਲਾਵੇ। ਬਾਕੀ ਤਸੱਲੀ ਆਪਣੀ ਪੂਰੀ ਕਰਕੇ ਜਨਾਨੀ ਚੋਲੇ ਬੰਦਾ ਪੂਰੀ ਸੀਲ, ਕੋਈ ਛੱਟਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ ਝੋਟੀ, ਇਹ ਵੀ ਬੜੀ ਖੂਬਸੂਰਤ ਹੈ ਜਿਹੜੀ ਛੋਟੇ ਸਿੰਗ ਦੀ, ਇਹਦੇ ਮਗਰ ਬੱਚਾ ਕੱਟਾ ਹੀ ਜੇ।
ਕੱਟਾ ਹੀ ਹੈ ਭਾਜੀ ਇਹਦਾ ਵੀ।
ਇਹਨੂੰ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ। ਤੇ ਇਹ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਇਹਦੇ ਕੋਲ ਭਾਜੀ ਦੁੱਧ ਐਵਰੇਜ ਪੰਦਰਾਂ ਪੰਦਰਾਂ ਕਿਲੋ ਦੀ ਦੇਵਾਂਗੇ, ਦੁੱਧ ਸਤਾਰਾਂ ਕਿਲੋ ਹੀ ਹੈ ਝੋਟੀ ਕੋ ਇਹਦੇ ਕੋਲ।
ਅੱਛਾ, ਸਤਾਰਾਂ ਲੀਟਰ ਤਿਆਰ ਮੌਕੇ ਦੇ ਉਤਰਾ।
ਹਾਂ, ਸਤਾਰਾਂ ਲੀਟਰ ਦੁੱਧ ਤਿਆਰ ਆ, ਭਾਵੇਂ ਕੋਈ ਮੇਰਾ ਵੀਰ ਭਰਾ ਚਾਰ ਦੰਦ ਚੋਲੇ ਆ।
ਠੀਕ ਹੈ ਜੀ।
ਹਾਂਜੀ,
ਚਲੋ ਬੰਨੋ ਫਿਰ ਇਹਨਾਂ ਨੂੰ ਪਸਮ ਕੀ ਜਿਹੜੀ ਇਹ ਵੀ।
ਲਿਆ ਨਾ ਫੜਾ ਫੜਾ ਲੀਟਰ ਫੜਾ। ਆ ਵੇਖੋ ਥਣ ਕਿੱਡਾ ਪਿਆਰਾ ਝੋਟੀ ਦਾ ਕੱਢਿਆ
ਹਾਂ, ਦੇਖ ਸਕਦੇ। ਬਾਕੀ ਮਿਲਕ ਵੇਨ ਵੀ ਇਹਦੇ ਗਾਵਾਂ ਵਾਂਗ ਪੂਰੀ ਮੋਟੀ ਮਿਲਕ ਵੇਨ ਲੱਗੀ ਹੈ ਤੇ ਥਣ ਵੀ ਦੇਖ ਸਕਦੇ ਤੇ ਹਵਾਨੇ ਦੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਹਾਂ, ਦੇਖ ਸਕਦੇ ਇਹਦੀ ਚਵਾਈ ਬਿਲਕੁਲ ਸਾਫ਼ ਹੈ ਜਿਹੜੀ।
ਨਾ,
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ ਇਹਨਾਂ ਨੂੰ। ਬਾਕੀ ਚੰਗੇ ਕੱਦ ਕਾਠ 'ਚ ਸੋਹਣੀ ਝੋਟੀ ਆ ਵੀਰ ਜੀ। ਕਰੀਆ ਸਿੱਧਾ ਜਿਹਾ ਕਰ ਦੇ ਦਾ ਹਾਲ।
ਬਹੁਤ ਜ਼ਿਆਦਾ ਝੋਟੀ ਚੰਗੀ ਇਹਦੇ ਹੈ ਵੀ ਡਿਜ਼ਾਈਨ, ਤੁਹਾਨੂੰ ਪਤਾ ਵੀ ਨਵਾਂ ਨਵਾਂ ਟ੍ਰੈਂਡ ਭਾਜੀ, ਬਾਕੀ ਚੀਜ਼ ਨੂੰ ਸੋਹਣੀ ਲੱਗਣੀ ਚਾਹੀਦੀ ਹੈ ਕੋਈ ਵੀ ਪਸ਼ੂ ਹੈ ਜੇ, ਹਨਾ।
ਇਹ ਨਵੇਂ ਡਿਜ਼ਾਈਨ ਦੇ ਕਰਤੇ ਜੀ ਯਾਰ ਕੀ। ਹਾਂਜੀ ਹਾਂਜੀ। ਬਾਕੀ ਇਹ ਆ ਵੀ ਅਗਲੇ ਬੰਨੇ ਪਸ਼ੂ ਵੀ ਹੋਵੇ ਤੇ ਫਿਰ ਹੀ ਫੱਬਦਾ ਵਾ।
ਬਸ ਬਸ ਕੋਈ ਚੀਜ਼ ਬੱਧੀ ਹੋਵੇ ਫੇਰ ਹੀ ਹੈ। ਬਾਕੀ ਸ਼ੌਂਕ ਦੀ ਗੱਲ ਹੁੰਦੀ ਹੈ ਭਾਜੀ, ਸ਼ੌਂਕ ਬੜਾ ਸ਼ੁਰੂ ਤੋਂ ਇਹਨਾਂ ਚੀਜ਼ਾਂ ਦਾ।
ਹਾਂਜੀ ਹਾਂਜੀ। ਸ਼ੁਰੂ ਤੋਂ ਹੀ ਜਿਹੜਾ ਵੀਰ ਜੀ ਉਹਨਾਂ ਨੇ ਹਰ ਵਾਰ ਵੱਖਰੀ ਤਰ੍ਹਾਂ ਦਾ ਸ਼ਿੰਗਾਰ ਕੀਤਾ ਹੁੰਦਾ ਜਿਹੜਾ।
ਹਾਂਜੀ, ਗੱਲ ਸ਼ੌਂਕ ਦੀ ਹੈ, ਸ਼ੌਂਕ ਬੜਾ ਵਾ, ਬਾਕੀ ਇਹ ਆਪਣੇ ਵਾਸਤੇ ਕਰੀਦਾ ਵਾ।
ਹਾਂਜੀ ਹਾਂਜੀ। ਚਲੋ
ਵੇਖੋ ਥਣ ਹੁਣ ਝੋਟੀ ਦਾ ਲੇਵਾ ਵੇਖੋ ਵੀਰ ਜੀ,
ਲੈ ਜਾਓ। ਬਾਕੀ ਪੂਰੀ ਖੂਬਸੂਰਤ ਝੋਟੀ ਆ ਜਿਹੜੀ ਇਹ ਵੀ ਤੇ ਚੰਗੇ ਕੱਦ ਕਾਠ 'ਚ ਜਿਹੜੀ।
ਨਿੱਕਾ ਸਿੰਗ ਆ, ਲੇਵਾ ਗਾਈਆਂ ਵਾਂਗੂ ਵੇਖੋ।
ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਜੇ ਗਾੜ ਭਾਜੀ ਸਾਢੇ ਤਿੰਨ ਲੀਟਰ ਦੀ ਭਾਵੇਂ ਕੋਈ ਭਰਾ ਲੀਟਰ ਦਾ ਮਿਲ ਲੇ। ਵੇਖੋ ਥਣ ਝੋਟੀ ਦਾ, ਐ ਗੱਡਦੇ ਕਿ ਨਹੀਂ ਕਿੱਲੇ, ਜਿਹੜਾ ਕਿੱਲੇ ਆ ਨਾ ਕਿੱਲੇ ਗੱਡਦੇ ਆ, ਕਿੱਲੇ ਹੀ ਗੱਡਦੇ ਝੋਟੀ ਦੇ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਦੂਰ ਦੂਰ ਥਾਣ ਆ ਜਿਹੜਾ ਇਹਦਾ ਵੀ।
ਹਾਂ,
ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਮੁੱਲ ਡੇਢ ਲੱਖ ਰੁਪਈਆ, ਪੰਜ ਹਜ਼ਾਰ ਹੀ ਭਰਾਵਾਂ ਨੂੰ ਛੋੜ, ਇੱਕ ਪੰਤਾਲੀ ਦੀ ਝੋਟੀ ਆ ਦਵਾਂਗੇ, ਇੱਕ ਪੰਤਾਲੀ ਦੀ।
ਅੱਛਾ, ਇੱਕ ਪੰਤਾਲੀ ਦੀ। ਠੀਕ ਆ।
ਹਾਂਜੀ,
ਤੇ ਬਾਕੀ ਚਲੋ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਊਗਾ।
ਮੌਕੇ ਤੇ ਕਰ ਲਈਦਾ ਵੀਰ ਭਰਾ, ਚਲੋ ਦੂਰੋਂ ਨੇੜੇ ਜਿੰਨੇ ਵੀ ਆਉਣਾ ਕੋਈ ਮਾਣ ਤੇ ਹੁੰਦਾ ਹੀ ਆ।
ਠੀਕ ਹੈ ਜੀ। ਹਾਂ, ਦੇਖ ਸਕਦੇ ਇਹਦਾ ਬੱਚਾ ਥੱਲੇ ਛੱਡਤਾ, ਇਹਦਾ ਵੀ ਚਵਾ ਤੁਹਾਨੂੰ ਦਿਖਾਈ ਦਿੰਦੇ।
ਹਾਂਜੀ ਹਾਂਜੀ, ਮੂੰਹ ਐਨ ਕਰ ਮਾੜਾ,
ਇਹਦੇ ਮਗਰ ਕੱਟੀ ਆ ਜਿਹੜੀ, ਇਹਦੀ ਕੱਲੀ ਮਗਰ ਕੱਟੀ ਆ ਤੇ ਬਾਕੀਆਂ ਦੋਵਾਂ ਮਗਰ ਕੱਟੇ ਆ।
ਇਹਦੀ ਮਗਰ ਕੱਟੀ ਹਾਂਜੀ, ਚਲੋ ਚਲੋ
ਪਸਮ ਗਈ ਜੀ ਵੀਰ ਜੀ ਫਿਰ?
ਬਸ ਮੰਦਰ ਨਹੀਂ, ਬਸ ਆ ਗਈ।
ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਦਾ ਥਣ ਸਾਰੀਆਂ ਦਾ ਹੀ ਜਿਹੜਾ ਚੰਗਾ ਲੱਗਾ ਵਾ। ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਹੈ। ਤੇ ਲਿਆਓ ਇਹਦਾ ਵੀ ਚਵਾ ਦਿਖਾ ਦਈਏ ਫਿਰ।
ਆ ਵੇਖ।
ਆਹ ਦੇਖ ਸਕਦੇ ਪੂਰੀ ਮੋਟੀ ਧਾਰ ਆ ਜਿਹੜੀ, ਚਵਾ ਤੇ ਭਾਵੇਂ ਕੋਈ ਜਾਂਚ ਵੀ ਸਿੱਖ ਲੇ।
ਹਾਂ ਹਾਂ
ਹਾਂ, ਦੇਖ ਸਕਦੇ ਪੂਰੇ ਪੋਲੀ ਪੋਲਾ ਚਵਾ ਜਿਹੜਾ ਲੱਗਾ ਤੇ ਮੋਟੀ ਧਾਰ ਆ ਜਿਹੜੀ। ਠੀਕ ਹੈ ਵੀਰ ਜੀ, ਫਿਰ ਤੋਰੀ ਇੱਕ ਰੀ ਇਹਨਾਂ।
ਫਣੀ
ਆਹ ਦੇਖ ਸਕਦੇ ਧਾਰਾਂ ਹੀ ਮਾਰੀਆਂ ਥੋੜੀਆਂ ਥੋੜੀਆਂ ਤੇ ਬਾਲਟੀ ਕਿੱਥੇ ਆ ਵੀ ਗਈ ਆ।
ਧਾਰਾਂ ਹੀ ਮਾਰੀਆਂ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਅੱਜ ਪੰਜਵਾਂ ਦਿਨ ਜੇ ਝੋਟੀ ਸੂਈ ਨੂੰ।
ਅੱਛਾ, ਤੋਰ ਦੋ ਫਿਰ, ਲੈ ਜਾਓ।
ਹੂੰ ਲਓ,
ਬਾਕੀ ਥੱਲੇ ਵੀ ਬੜੀ ਸਫਾਈ 'ਚ ਤਿਆਰ ਹੋਈ ਆ।
ਇਹ ਭਾਜੀ ਬੌਲਾ ਬਾਰਾਂ ਕਿਲੋ ਤੋਂ ਝੋਟੀ ਸਟਾਰਟ ਹੋਈ ਆ, ਬਾਰਾਂ ਕਿਲੋ ਬੌਲੇ ਤੋਂ ਹਰ ਮੈਂ ਨਹੀਂ ਬੌਲਾ ਕੱਢਦੀ ਇਹਨਾਂ।
ਠੀਕ ਆ, ਠੀਕ ਆ।
ਹਾਂ, ਬੜੇ ਹੁਣ ਪੰਦਰਾਂ ਕਿਲੋ ਦੁੱਧ ਤਿਆਰ ਆ ਭਾਜੀ, ਇਹਦੇ ਤਿਆਰ ਆ।
ਹੁਣ ਕਿੰਨਾ ਤਿਆਰ ਇਹਦੇ ਕੋਲ? ਤਿਆਰ ਬਿਲਕੁਲ।
ਚੰਗੀ ਕੋ ਵੀਰ ਭਰਾ ਲੈ ਗਿਆ ਨਾ ਸੇਵਾ ਕਰਨ ਵਾਲਾ, ਝੋਟੀ ਦੁੱਧ ਵੀਹ ਕਿਲੋ ਦੇ ਲਾਗੇ ਲੈ ਜੂਗੀ।
ਆ ਜਾ ਲੈ। ਹਾਂਜੀ, ਠੀਕ ਆ, ਚਲੋ ਲੈ ਜਾਓ ਫਿਰ।
ਹਾਂ
ਬਾਕੀ ਖੜੇ ਕੋਈ ਸਾਂਭ, ਬਾਕੀ ਚਲੋ ਜਿੰਨੇ ਇਹੋ ਜਿਹਾ ਪਸ਼ੂ ਲੈਣਾ ਵਾ ਸਾਂਭ ਵਾਲੇ ਵੀਰ ਹੁੰਦੇ ਆ ਉਹ ਸਾਰੇ।
ਹਾਂ ਲੇਵਾ ਲੂਆ ਕਿੱਡਾ ਟਿਕਾਣੇ ਲੱਗਾ ਝੋਟੀ ਨੂੰ, ਲੇਵਾ ਟਿਕਾਣੇ, ਥਣ ਥੁਣ ਵੇ, ਬਹੁਤ ਪਿਆਰੀ ਝੋਟੀ ਹੈ।
ਹਾਂਜੀ ਹਾਂਜੀ,
ਫਿਰ ਇੱਕ ਚੀਜ਼ ਸੀਲ ਨਹੀਂ ਕੱਟੀ ਬਿਨਾਂ ਥੱਲੇ ਛੱਡੋ, ਸੀਲ ਨਹੀਂ ਨਹੀਂ ਬਹੁਤ ਜ਼ਿਆਦੀ ਝੋਟੀ ਚੰਗੀ ਬਰੀਕ।
ਠੀਕ ਜੀ। ਹੁਣ ਜਿਹੜਾ ਪੰਦਰਾਂ ਲੀਟਰ ਘਰੋਂ ਚਵਾ ਦੋਗੇ?
ਅੱਜ ਪੰਜਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਕਿਲੋ ਦੁੱਧ ਹੈ ਭਾਈ।
ਠੀਕ ਜੀ।
ਹਾਂ, ਭਾਵੇਂ ਮੇਰਾ ਭਰਾ ਵੀਰ ਭਰਾ ਜਿੰਨੇ ਵੀ ਲੈਣੀ ਹੈ ਨਾ, ਭਾਵੇਂ ਇੱਥੇ ਆ ਕੇ ਚੋ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ
ਇਹ ਨਹੀਂ ਇਧਰੋਂ ਮਹੀਂ ਆਈ ਹੈ ਕਿ ਨਹੀਂ, ਇਹ ਤਾਂ ਮਹੀਆਂ ਲੱਤਾਂ ਮਾਰਦੀਆਂ ਵੇ ਫੇਰ ਭਾਵੇਂ ਬਹਿ ਗਏ ਧਾਰਾਂ ਮਾਰ, ਇੰਨੀ ਠੰਡੀ ਝੋਟੀ।
ਹਾਂਜੀ, ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹਦਾ ਭਾਜੀ ਮੁੱਲ ਕਰਨ ਨੂੰ ਇਹਦਾ ਭਾਵੇਂ ਡੇਢ ਲੱਖ ਰੁਪਈਏ ਕਰ ਲਈਏ ਨਾ, ਇਹਦਾ ਭਰਾਵਾਂ ਨੂੰ ਇਹਦਾ ਗਿਫਟ ਦੇਣ ਵਾਲੀ ਗੱਲ ਆ।
ਹਾਂਜੀ ਹਾਂਜੀ।
ਜੈਸ ਨੂੰ ਇੱਕ ਪੈਂਤੀ ਹਜ਼ਾਰ ਦੀ ਮੈਂ ਆ ਗਈ, ਇੱਕ ਪੈਂਤੀ ਦੀ ਮਹੀਂ ਦੇ ਦਾਂਗੇ, ਦੋ ਹਜ਼ਾਰ ਰੁਪਈਏ ਛੋਟ ਕਰ ਦਾਂਗੇ ਭਰਾਵਾਂ ਨੂੰ।
ਅੱਛਾ, ਇੱਕ ਪੈਂਤੀ ਦੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਗਾਵਾਂ ਦਿਖਾਈਏ।
ਇਹ ਭਾਜੀ ਨਗੀਨਾ ਆ,
ਤੇ ਹੁਣ ਇੱਕ ਆਹ ਬੜੇ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ, ਹੈਗੀ ਹੈ ਜੇ ਗੱਭਣ ਆ ਜਿਹੜੀ।
ਗੱਬਣ ਆ ਭਾਜੀ, ਇਹਦੇ ਦਸ ਦਿਨ ਵੱਛੀ ਖੜਦੀ ਆ। ਵੇਖੋ
ਤੇ ਆਹ ਦੇਖ ਸਕਦੇ ਚੰਗੀ ਭਰਨੀ ਆ ਪੂਰੀ, ਅਜੇ ਢਿੱਲਾ ਹਵਾਨੇ 'ਚ ਪਈ ਆ।
ਚੰਗੀ ਭਰਨੀ ਵੱਛੀ, ਦੂਜਾ ਸੂਆ ਜੀ, ਠੰਡੀ ਸੀਲ ਇੰਨੀ ਆ,
ਤੇ ਆਹ ਦੇਖ ਸਕਦੇ ਮਿਲਕ ਵੇਨ ਵੀ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਅਜੇ ਕੋਈ ਬਹੁਤੀਆਂ ਖਾਸ ਭਲਾ ਵੀ ਨਹੀਂ ਹਵਾਨੇ ਤੇ ਹੈਗੀਆਂ, ਉੱਨੀ ਇੱਕੀ ਭਲਾ ਹੀ ਆ।
ਪਲ ਹੈ ਹੀ ਨਹੀਂ, ਮਾੜੀ ਮੋਟੀ ਹੈ ਬਸ।
ਕਿੰਨੇ ਕੁ ਦੁੱਧ ਵਾਲੀ ਉਤਨਾ ਇਹ?
ਭਾਜੀ ਦੁੱਧ ਵੱਛੀ ਚੰਗੀ ਇੱਕ ਫਾਰਮ ਦੇ ਵਿੱਚ ਜਾਂ ਚੰਗਾ ਕੋਈ ਵੀਰ ਭਰਾ ਲੈ ਗਿਆ ਤੇ ਚਾਲੀ ਕਿਲੋ ਦੁੱਧ ਚਵਾ ਦੂਗੀ ਵੱਛੀ।
ਅੱਛਾ,
ਪਹਿਲੇ ਨੇ ਤੇਤੀ ਕਿਲੋ ਦਾ ਰਿਕਾਰਡ ਜੇ ਵੱਛੀ ਦਾ, ਫਾਰਮ ਚੋਂ ਆਈ ਹੁਣੇ ਜੇ ਇੱਕ ਘੰਟਾ ਪਹਿਲਾਂ ਆਈ ਵੈੜ ਆਪਣੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਹੈ ਫਾਰਮ ਦੀ ਵੈੜ ਆ, ਤੇਰਾ ਦਿਖ ਨਹੀਂ ਦਿਆ ਵਾ ਪੂਰਾ।
ਹਾਂਜੀ, ਕੋਈ
ਆਹ ਦੇਖ ਸਕਦੇ ਜੀ। ਬਾਕੀ ਦੁੱਧ ਦਾ ਤੁਸੀਂ ਆਪ ਅੰਦਾਜ਼ਾ ਲਾਉਣਾ ਕਿੰਨਾ ਕੁ ਕਰ ਜੂਗੀ।
ਪੂਰਾ ਕੱਦ ਵਜਨ ਪੂਰਾ।
ਰੱਸੀ ਦਾ ਜਿਹੜਾ ਕਰਦੀ ਆ, ਰੱਸੀ ਝੱਬੂ ਦੀ ਆਦਤ ਨਹੀਂ ਹੈਗੀ ਜਿਹੜੀ,
ਹਾਂ, ਖੁੱਲੀ ਆਈ ਨਾ ਵੱਛੀ ਫਾਰਮ ਤੋਂ।
ਝੱਬੂ ਨਾਲ ਨਹੀਂ ਤੁਰਦੀ ਜਿਹੜਾ।
ਚੱਲ ਚੱਲ ਚੱਲ, ਨਹੀਂ ਤੂੰ ਢਿੱਲੀ ਛੱਡਣਾ, ਢਿੱਲੀ ਛੱਡ। ਹਾਂ, ਪਿੱਛੇ ਨਾ ਹੋ, ਪਿੱਛੋਂ ਡਰਦੀ ਆ।
ਚਲੋ ਲੈ ਜਾ, ਲੈ ਜਾ। ਆਹ ਦੇਖ ਸਕਦੇ ਜੀ।
ਲੋ ਲੋ,
ਚਲੋ ਲੈ ਜਾਓ, ਲੈ ਜਾਓ, ਕੋਈ ਨਹੀਂ। ਬਾਕੀ ਜੇ ਹਵਾਨੇ 'ਚ ਢਿੱਲਾਂ ਕਾਫੀ ਆ।
ਬਹੁਤ ਬਾਨੀ ਭਾਜੀ, ਅਜੇ ਦਸ ਦਿਨ ਅਜੇ ਦਿਨ ਪਏ ਇਹਦੇ ਦਿਨ ਪੂਰੇ ਹੋਣ ਚ।
ਠੀਕ ਆ।
ਹਾਂਜੀ,
ਬਾਕੀ ਕੱਦ ਵਜਨ 'ਚ ਵੀ ਪੂਰੀ ਆ ਉਸ ਹਿਸਾਬ ਨਾਲ।
ਕੱਦ ਵਜਨ ਪੂਰੇ ਜ਼ੋਰ ਚ ਲਹੂ ਵਾਲੀ ਵਹਿੜ ਹੈਗੇ, ਪੂਰੇ ਲਹੂ ਵਾਲੀ ਵੱਛੀ।
ਹਾਂਜੀ ਹਾਂਜੀ
ਇਹ ਵੀ ਫਾਰਮ ਦੀ ਵਹਿੜ ਜਰਾ ਖੁੱਲੀ ਖੱਲੀ ਫਿਰਦੀ ਹੈ ਨਾ, ਇਹ ਤੇ ਬੰਨਣ ਦਾ ਥੋੜਾ ਜਿਹਾ ਸਾਨੂੰ ਹੋ ਜਾਂਦਾ ਵਾ ਪਹੂ ਨਾਲ।
ਹਾਂਜੀ ਹਾਂਜੀ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ।
ਹਾਂ, ਬਹੁਤ ਚੰਗੀ ਵੱਛੀ, ਥਣ ਥੁਣ ਬੜਾ ਪਿਆਰਾ ਲੱਗਾ ਵਾ।
ਤੇ
ਮਸ਼ੀਨ ਨਾਲ ਚਵਾਈ ਭਾਵੇਂ ਕਰ ਲਓ, ਭਾਵੇਂ ਹੱਥ ਨਾਲ ਕਰ ਲਓ।
ਕਿੰਨਾ ਇਹਦਾ ਮੁੱਲ?
ਇਹਦਾ ਭਾਜੀ ਮੁੱਲ ਕਰਨ ਨੂੰ ਤਾਂ ਮੰਡੀਆਂ ਚੱਲ ਜਾਓ ਭਾਵੇਂ ਦੋ ਦੋ ਲੱਖ ਰੁਪਈਆ ਡੇਢ ਡੇਢ ਮੰਗੀ ਜਾਂਦੇ, ਜਿਹੜੀ ਗੱਲ ਕਰਨ ਵਾਲੀ ਕਿ ਨਹੀਂ।
ਹਾਂਜੀ,
ਵੱਛੀ ਸਵਾ ਲੱਖ ਦੀ ਭਾਈ ਜੱਸ ਨੂੰ ਦਵਾਂਗੇ।
ਸਵਾ ਲੱਖ ਦੀ ਦੇ ਦੋਗੇ।
ਹਾਂ, ਸਵਾ ਲੱਖ ਮੌਕੇ ਤੇ ਮਾਨਦਾਨ ਕਰ ਲਾਂਗੇ ਜਿਹੜੀ ਗੱਲ।
ਬਾਕੀ ਚਲੋ ਮਾਨਤਾਨ ਮੌਕੇ ਤੇ ਕਰ ਦੇ। ਠੀਕ ਹੈ ਜੀ।
ਹਾਂਜੀ, ਤੇ ਵੱਛੀ ਦਾ ਨਹੀਂ ਕੋਈ, ਵੱਛੀ ਐਂਡ ਹੀ ਆ, ਇਹਦੋਂ ਬੰਨਾ ਹੀ ਕੋਈ ਨਹੀਂ ਜਿਹੜੀ ਗੱਲ ਆ ਹੈ ਕਿ ਨਹੀਂ।
ਠੀਕ ਠੀਕ ਹੈ ਜੀ।
ਬਾਕੀ ਕਮੈਂਟਾਂ 'ਚ।
ਅੱਜ ਇਹ ਆ ਵੀ ਚਲੋ ਥੋੜੇ ਦਿਨਾਂ ਬਾਅਦ ਤੇ ਵੀਡੀਓ ਜ਼ਰੂਰ ਪੈਣ ਲੱਗੀ ਆ, ਪਰ ਅੱਜ ਲਿਆਂਦੀਆਂ ਸਾਰੀਆਂ ਚੁਣ ਚੁਣ ਕੇ ਹੀ ਆ।
ਹਾਂਜੀ ਹਾਂਜੀ ਭਾਜੀ, ਬ੍ਰਾਂਡ ਹੀ ਹੈ ਕਿ ਸਾਰੇ ਹੈ ਕਿ ਨਹੀਂ।
ਠੀਕ ਹੈ।
ਵਾਹਿਗੁਰੂ ਦੀ ਕਿਰਪਾ ਚਾਹੀਦੀ ਬਾਬੇ ਨਾਨਕ ਦੀ, ਉਹਨਾਂ ਕਰਨਾ ਜੋ ਕਰਨਾ, ਅਸੀਂ ਤੇ ਕੋਸ਼ਿਸ਼ ਹੀ ਕਰ ਸਕਦੇ ਹਾਂ।
ਹਾਂਜੀ। ਹੁਣ ਇੱਕ ਹੋਰ ਵੈੜ, ਇਹ ਵੀ ਕਾਫੀ ਖੂਬਸੂਰਤ ਆ, ਆਈ ਇਹ ਵੀ ਚੰਗੀ ਜਗ੍ਹਾ ਤੋਂ ਆ, ਥਾਣੇ ਦੇ ਵੀ ਦੇਖ ਸਕਦੇ।
ਇਹ ਵੀ ਭਾਜੀ, ਇਹ ਵੀ ਬ੍ਰਾਂਡ ਹੀ ਹੈ ਭਾਜੀ। ਗਾਂ ਹੈ ਇਹ, ਗਾਂ ਪੰਦਰਾਂ ਦਿਨ ਖੜਦੀ ਆ, ਬਹੁਤ ਜ਼ਿਆਦਾ ਚੰਗੇ ਰਿਕਾਰਡ ਦੀ ਹੈ ਵੱਛੀ, ਇਹ ਵੀ ਫਾਰਮ ਚੋਂ ਆਈ ਹੈ।
ਅੱਛਾ, ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਇਹਨੇ ਚੌਵੀ ਤੋਂ ਪੱਚੀ ਲੀਟਰ ਗਾਂ ਨੇ ਚਵਾਇਆ ਪਹਿਲਾਂ।
ਅੱਛਾ,
ਹਾਂਜੀ, ਹੁਣ ਵੀ ਗਾਂ ਠੰਡੀ ਸੀਲ।
ਐਰ ਕੀ ਕਿੰਨਾ ਕੁ ਚਵਾਈ ਜਾਊਗੀ?
ਐਰਕਾ ਭਾਜੀ ਗਾਂ ਛੱਬੀ ਸਤਾਈ ਦੇ ਲਾਗੇ ਬੰਨੇ, ਤੀਹ ਦੇ ਦੇ ਹੂੰ ਗਾਵਾਂ ਦਾ ਆਉਣ ਡਿਆ।
ਬਾਕੀ ਕਿਉਂਕਿ ਹੁਣ ਗਾੜੀ ਮੌਸਮ ਗਾਵਾਂ ਦਾ ਹੀ ਆਉਣ ਡਿਆ ਸਰ।
ਤੇ ਆ ਵੇਖੋ ਪੋਲੀ ਪਾਲੀ ਬਹੁਤ ਹੈ ਵੈੜੇ।
ਤੋਰੋ ਫਿਰ ਇਹਨਾਂ ਵੀ, ਇਹ ਸਾਰੀਆਂ ਢਿੱਲਾਂ ਭਰਨੀਆਂ ਇਹਨੇ।
ਹਾਂਜੀ, ਇਹ ਆ ਵੀ ਵੀਰ ਭਰਾ ਜਿੰਨੇ ਵੀ ਨਾ ਹੁਣ ਥੋੜਾ ਜਿਹਾ ਭਾਜੀ ਇਦਾਂ ਹੋ ਗਿਆ ਬਸ ਇਹ ਬਾਹਰ ਦਾ ਕਰੇਜ ਜਿਹੜੇ ਵੀਰ ਭਰਾਵਾਂ ਨੂੰ ਬੜਾ ਨਾ ਘਟ ਗਿਆ ਵਾ, ਅਮਰੀਕਾ ਕੈਨੇਡਾ ਦਾ।
ਹਾਂਜੀ ਹਾਂਜੀ।
ਚਲੋ ਕਈ ਵੀਰ ਨੂੰ ਹੈਗਾ ਵਾ ਹਨਾ, ਤੇ ਬੜੇ ਸੱਜਣ ਬੰਦੇ ਜਿਨ੍ਹਾਂ ਦੇ ਨਵੇਂ ਫਾਰਮ ਭਾਜੀ ਚਾਲੂ ਕਰਾਏ ਆ, ਆਪਣੇ ਕੋਲ ਪਹੂ ਨਾ ਹੋਵੇ ਬਾਹਰੋਂ ਉਹਨਾਂ ਨੂੰ ਲੈ ਜੀਦਾ ਚੰਗਾ ਇਹ ਰੁਝਾਨ ਦੇ ਵਿੱਚ।
ਕਈ ਵੀਰ ਉਧਰੋਂ ਆਣ ਕੇ ਵੀ ਕੰਮ ਸ਼ੁਰੂ ਕਰਨ ਦੇ ਆ ਇੱਧਰ। ਹਾਂਜੀ ਹਾਂਜੀ। ਹੁਣ ਕਾਫੀ ਜਿਹੜੀ ਡਿਮਾਂਡ ਪੰਜਾਬ ਦੇ ਵਿੱਚ ਵੀ ਇਹਨਾਂ ਗਾਵਾਂ ਦੀ ਜਿਹੜੀ ਵਧੀ ਆ ਹੁਣ।
ਹਾਂਜੀ, ਤੇ ਬਾਕੀ ਚਲੋ ਅਸੀਂ ਵੀ ਪੰਦਰਾਂ ਸਾਲ ਬਾਹਰ ਲਾ ਕੇ ਆਏ ਆ ਹਨਾ, ਤੇ ਪਰ ਉਹ ਗੱਲ ਕਿਤੇ ਵੀ ਚੱਲ ਜਾਓ ਭਾਜੀ, ਹੱਥ ਹਿਲਾਉਣੇ ਪੈਣੇ ਆ, ਮਿਹਨਤ ਕਰਨੀ ਪੈਣੀ ਹੈ, ਚਾਹੇ ਇੱਥੇ ਕਰ ਲਓ ਤੇ ਚਾਹੇ ਉੱਥੇ, ਮਤਲਬ ਕਿਤੇ ਵੀ ਤੁਸੀਂ ਚੱਲ ਜਾਓਗੇ।
ਹਾਂਜੀ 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 ਹਾਂਜੀ। ਕੰਮ ਤੇ ਕਰਨਾ ਹੀ ਪੈਣਾ। ਹਾਂਜੀ ਹਾਂਜੀ
ਤੇ ਥੋੜਾ ਜਿਹਾ ਇਹ ਆ ਵੀ ਅਸੀਂ ਇੱਥੇ ਇਸ ਚੀਜ਼ ਨੂੰ ਨਹੀਂ ਤਵੱਜੋ ਦਿੰਦੇ, ਜਿੱਦਾਂ ਹੁਣ ਮੁੰਡੇ ਅੱਜ ਕੱਲ੍ਹ ਪੜ੍ਹੇ ਲਿਖੇ ਇਸ ਧੰਦੇ ਦੇ ਵਿੱਚ ਆ ਗਏ ਆ ਕਿ ਨਹੀਂ। ਇਹ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਭਾਜੀ ਇਹ ਬਹੁਤ ਟੌਪ ਕਲਾਸ ਤੇ, ਮਤਲਬ ਸਾਡਾ ਪੰਜਾਬ ਪੰਜਾਬ ਜਿਹੜਾ ਕਿ ਨਹੀਂ, ਇਹ ਬਹੁਤ ਅੱਗੇ ਜਾਣਾ ਇਸ ਧੰਦੇ ਦੇ ਵਿੱਚ।
ਹਾਂਜੀ ਹਾਂਜੀ। ਕੰਮ ਪਹੁੰਚ ਪਹੁੰਚੂਗਾ ਜਿਹੜਾ ਵਾਲਾ। ਹਾਂਜੀ ਹਾਂਜੀ ਹਾਂਜੀ।
ਆ ਹੁਣ ਗੁਰਦਾਸਪੁਰ ਅੰਮ੍ਰਿਤਸਰ ਜਿਹੜਾ ਜਿਹੜੇ ਭਾਈ ਬਹੁਤ ਮਤਲਬ ਵਧੀਆ ਵਧੀਆ ਮੁੰਡੇ, ਹੁਣ ਆਹ ਮੁੰਡਾ ਇੱਕ ਇੰਗਲੈਂਡ ਤੋਂ ਆਇਆ, ਉਹਦਾ ਫਾਰਮ ਚਾਲੂ ਕਰਾਇਆ ਜੀ।
ਠੀਕ ਆ।
ਤੇ ਉਹਨੇ ਪੰਜਾਂ ਗਾਵਾਂ ਤੋਂ ਸਟਾਰਟ ਕੀਤਾ ਆ।
ਹਾਂਜੀ।
ਉਹ ਆਂਦਾ ਵੀਹ ਲੈਣੀ ਆ, ਮੈਂ ਪੰਜ ਲੈ। ਪੰਜਾਂ ਤੋਂ ਪੰਜਾਂ ਦੀ ਹਿਸਾਬ ਲਓ ਲੱਖ ਰੁਪਏ ਦੀ ਐਵਰੇਜ ਆਉਂਦੀ ਜਿਹਦੀ ਮਹੀਨੇ ਦੀ।
ਬਾਕੀ ਨਾਲੇ ਇੱਧਰ ਵੀ ਬੜਾ ਹੁਣ ਬਰੀਡ ਤੇ ਕੰਮ ਹੋਣਾ ਸ਼ੁਰੂ ਹੋ ਗਿਆ ਵਾ, ਟੀਕੇ ਚੰਗੇ ਭਰਾਉਂਦੇ ਆ ਸਾਰੇ ਗਾੜੇ।
ਬਰੀਡ ਤੇ ਕੰਮ ਹੋਣਾ ਸ਼ੁਰੂ ਹੋ ਗਿਆ ਆ। ਜਿੱਦਾਂ ਨਾ ਵੱਡੀਆਂ ਵੈੜਾਂ ਲਈਆਂ ਗਾਂ ਬੱਚੇ ਚੰਗੇ ਦੇ ਤੇ ਆਪੇ ਛੇ ਮਹੀਨਿਆਂ 'ਚ ਵੱਛੀ ਭਾਜੀ ਸੀਮਨ ਲੱਗਣ ਵਾਲੀ ਹੋ ਜਾਂਦੀ ਆ, ਮਤਲਬ ਜਿੱਦਾਂ ਹੁਣ ਪਾਊਡਰ ਬਾਰਡਰ ਆ ਗਏ ਚਾਰਨ ਵਾਲੇ।
ਹਾਂਜੀ। ਹਾਂ, ਤੇ ਮੁੱਲ ਫਿਰ ਇਹਦਾ ਵੈੜ ਦਾ
ਤੇ ਮੁੱਲ ਭਾਜੀ ਇਹਦਾ ਵੱਛੀ ਦਾ ਪਚਾਸੀ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਛੋੜ, ਅੱਸੀ ਹਜ਼ਾਰ ਦੀ ਵੈੜ ਦੇ ਦਾਂਗੇ।
ਵਿੱਚ ਛੋੜ ਛਾੜ? ਅੱਛਾ, ਅੱਸੀ ਦੀ ਦੇ ਦੇਣੀ ਹੈ।
ਹਾਂਜੀ।
ਠੀਕ ਹੈ। ਤੇ ਹੁਣ ਇੱਕ ਬਾਹਰ ਵੱਜੀ ਹੈ।
ਇੱਕ ਵੱਛੀ ਆਪਣੇ ਕੋਲ ਭਾਜੀ ਆ ਸੂਈ ਆ। ਹਾਂ, ਸੀਲ ਠੰਡੀ ਭਾਜੀ ਇੰਨੀ ਆ, ਭਾਵੇਂ ਜਿੱਦਾਂ ਮਰਜ਼ੀ ਬਹਿ ਕੇ ਚੋਲੋ, ਜਨਾਨੀ ਚੋਲੇ ਬੰਦਾ ਚੋਲੇ, ਕਿਸੇ ਗੱਲੋਂ ਕੋਈ ਗੱਲਬਾਤ।
ਸੂਆ ਕਿੰਨਵਾ ਇਹਦਾ?
ਸੂਆ ਭਾਜੀ ਇਹਦਾ ਦੂਜਾ ਜੇ, ਤੇ ਇਹਦੀਆਂ ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਆ।
ਠੀਕ ਹੈ।
ਬਸ
ਠੀਕ ਜੀ।
ਪੂਰੀ ਪੋਲੀ ਮੋਟਰ ਵਾਂਗੂ ਚੱਲਦੀ ਬਸ।
ਠੀਕ ਹੈ, ਕਾਫੀ ਖੂਬਸੂਰਤ।
ਹੂੰ ਮਗਰ ਵੱਛੀ ਜੇ
ਇਹਦੇ ਮਗਰ ਵੱਛੀ ਵੀ ਆ। ਆਹ ਵੱਛੀ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ?
ਭਾਜੀ, ਦੁੱਧ ਵੱਛੀ ਦੇ ਕੋਲ ਆ ਪੰਦਰਾਂ ਕਿਲੋ, ਪਰ ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ ਇਹਦੀ, ਕਿਸੇ ਦੇ ਘਰ ਵੀ ਚੱਲ ਜੂਗੀ।
ਅੱਛਾ। ਠੀਕ ਹੈ।
ਇਹਨੇ ਦੋ ਦਿਨ ਭਾਜੀ ਸਾਡੇ ਕੋਲ ਆ ਕੇ ਦਿਲ ਨਹੀਂ ਲਾਇਆ, ਕਿਉਂ ਘਰ ਦੀ ਪਾਲੀ ਕਿਸੇ ਨੇ, ਤੇ ਨਹੀਂ ਤੁਹਾਨੂੰ ਪਤਾ ਨਵੇਂ ਥਾਂ ਤੇ ਪਸ਼ੂ ਜੀ ਲਾਉਂਦਾ।
ਅੱਛਾ। ਠੀਕ ਹੈ।
ਹੁਣ ਰਾਸ਼ਨ ਪਾਣੀ ਪੂਰਾ ਖਾਣ ਡਿਆ ਵੀ ਕੋਈ ਚੱਕਰ ਨਹੀਂ।
ਤੋਰੀਏ ਫਿਰ ਇੱਕ ਵਾਰੀ ਇਹਨੂੰ ਵੀ।
ਹੋਰ ਜੀ ਮਗਰ
ਅੱਜ ਲੈ ਆਓ ਜੀ।
ਕੱਦ ਪੂਰਾ ਵਾ, ਲੰਮੀ ਪੂਰੀ ਆ, ਬਹੁਤ ਜ਼ਿਆਦਾ ਚੰਗੀ ਵੈੜ ਆ, ਤੇ ਜਿੱਥੇ ਦਿਲ ਲੱਗੀ ਉੱਥੇ ਵਸ ਜੂਗੀ।
ਹਾਂਜੀ। ਬਾਕੀ ਇਹ ਵੀ ਜਿੱਥੇ ਦਿਲ ਆ ਗਈ ਇੱਕ ਵਾਰੀ ਤੇ ਫਿਰ। ਹਾਂਜੀ।
ਹਾਂ, ਦੁੱਧ ਚੰਗੀ ਮੇਰਾ ਭਰਾ ਕੋ ਸੇਵਾ ਕਰੂਗਾ ਤਾਂ ਦੁੱਧ ਹੁਣ ਵੀ ਸੋਲਾਂ ਸਤਾਰਾਂ ਕਿਲੋ ਗਾਂ ਪਾ ਦੂਗੀ, ਮਗਰ ਵੱਛੀ ਆ।
ਤੇ ਮੁੱਲ ਇਹਦਾ?
ਮੁੱਲ ਬਿਲਕੁਲ ਲੈਣ ਦੇਣ ਹੀ ਕਰਨਾ ਇਹਦਾ, ਜਾਇਜ਼ ਜਿਹਾ ਹੀ ਮੁੱਲ, ਭਾਵੇਂ ਪਚਵੰਜਾ ਕਰ ਲਓ ਤਾਂ ਵੀ ਗਾਹਕ ਨੂੰ ਕਹੂਗਾ ਵੀ ਆਪਾਂ ਲੈ ਜਾਣੀ ਆ ਨਾ।
ਹਾਂਜੀ। ਹਾਂਜੀ।
ਤੇ ਚਾਲੀ ਹਜ਼ਾਰ ਰੁਪਈਆ ਭਾਜੀ ਇਹ ਦੇਣੀ ਆ, ਚਾਲੀ ਹਜ਼ਾਰ ਦੀ।
ਅੱਛਾ, ਚਾਲੀ ਹਜ਼ਾਰ ਦੀ।
ਹਾਂ, ਚਾਲੀ ਦੀ ਦੇਣੀ ਆ ਆਪਾਂ ਬਸ।
ਠੀਕ ਹੈ। ਤੇ ਬਾਕੀ ਇਹ ਵੀ ਚਲੋ ਸੂਈ ਨੂੰ ਹੁਣ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਹੋ ਗਿਆ।
ਇਹਨੂੰ ਪੂਰੇ ਚਾਲੀ ਦਿਨ ਭਾਜੀ ਹੋ ਗਏ ਆ।
ਅੱਛਾ, ਚਾਲੀ ਦਿਨ ਹੋ ਗਏ।
ਹਾਂ, ਬੱਚਾ ਭਾਵੇਂ ਏਦਾਂ ਕੈਮਰਾ ਮਾਰੋ ਕਹਿਣ ਨੂੰ ਭਾਵੇਂ ਪੰਦਰਾਂ ਦਿਨ ਵੀ ਕਹਿ ਦੋ, ਸਿੰਗ ਨਹੀਂ ਗਏ ਉੱਗੇ ਇਹਦੇ, ਪੂਰੇ ਚਾਲੀਆਂ ਦਿਨਾਂ ਦੀ ਵੱਛੀ ਆ।
ਅੱਛਾ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਬਾਕੀ ਇਹ ਆ ਵੀ ਦੋ ਗੱਬਣਾ ਵਾ, ਬਾਕੀ ਸੂਈਆਂ ਇੱਥੋਂ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਭਾਵੇਂ ਤਿੰਨ ਟਾਈਮ ਚੋਲੇ, ਆਪਣੀ ਪੂਰੀ ਤਸੱਲੀ ਕਰਕੇ ਲੈ ਕੇ ਜਾਏ, ਫਿਰ ਨਿਆਣਾ ਪਾਉਣ ਦੀ ਲੋੜ ਨਹੀਂ, ਏਦਾਂ ਭਾਵੇਂ ਚੋਲੇ। ਉਹ ਵੇਲੇ ਦੋ ਧਾਰਾਂ ਮਾਰੀਆਂ ਗਾਂ ਪੰਪੀ ਜੀ।
ਠੀਕ ਹੈ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।